R N news channel ਵੇਖ ਰਹੇ ਸਾਰੇ ਦਰਸ਼ਕਾਂ ਦਾ ਮੇਰੇ ਵੱਲੋਂ ਸਵਾਗਤ। ਅੱਤ ਦੀ ਗਰਮੀ ਪੈ ਰਹੀ ਹੈ, ਜਿੱਥੇ ਲੋਕ ਘਰਾਂ ਵਿੱਚ ਪੱਖਿਆਂ ਥੱਲੇ, ਏਸੀ ਅੱਗੇ ਜਾਂ ਕੂਲਰਾਂ ਅੱਗੇ ਵੀ ਹਾਹਾਕਾਰ ਮਚੀ ਪਈ ਹੈ ਅਤੇ ਜਦੋਂ ਅਸੀਂ ਘਰਾਂ ਤੋਂ ਨਿਕਲਦੇ ਹਾਂ ਤੇ ਸਾਨੂੰ ਸਭ ਤੋਂ ਪਹਿਲਾਂ ਲੋੜ ਪੈਂਦੀ ਹੈ ਪਾਣੀ ਦੀ। ਪਾਣੀ ਕੈਸਾ ਵੀ ਮਿਲ ਜਾਵੇ, ਸਾਡੇ ਵਾਸਤੇ ਚੰਗਾ ਹੈ, ਪਰ ਜੇ ਠੰਡਾ ਮਿਲ ਜਾਵੇ ਤਾਂ ਉਹ ਸਮਝੋ ਸੋਨੇ ਤੇ ਸੁਹਾਗਾ ਹੈ। ਪੂਰੇ ਪੰਜਾਬ ਦਾ ਤੁਸੀਂ ਘੁੰਮਦੇ ਹੋ ਬਾਈ ਟ੍ਰੇਨ, ਖਾਸ ਕਰਕੇ ਬਟਾਲਾ ਰੇਲਵੇ ਜੰਕਸ਼ਨ ਅਜਿਹਾ ਸਟੇਸ਼ਨ ਹੈ ਜਿੱਥੇ ਜਦੋਂ ਤੁਸੀਂ ਆਉਂਦੇ ਹੋ ਗਰਮੀਆਂ 'ਚ ਪਰਿਵਾਰਾਂ ਸਮੇਤ, ਠੰਡਾ ਪਾਣੀ ਪੀਣ ਵਾਸਤੇ ਫ੍ਰੀ ਮਿਲਦਾ ਹੈ। ਇਹ ਸੇਵਾ ਕਰਦਾ ਹੈ। ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਬਟਾਲੇ ਦਾ ਸਹਾਰਾ ਕਲੱਬ, ਜਿਹਦੇ ਬਾਰੇ ਜ਼ਿਆਦਾ ਬੋਲਣ ਦੀ ਲੋੜ ਨਹੀਂ, ਸਾਰੇ ਜਾਣਦੇ ਹੋ। ਵੱਖ-ਵੱਖ ਤਰ੍ਹਾਂ ਦੀਆਂ ਸੇਵਾਵਾਂ ਹਮੇਸ਼ਾ ਕਰਦੇ ਰਹਿੰਦੇ ਹਨ। ਇੱਥੇ ਪ੍ਰਧਾਨ ਸਾਹਿਬ, ਹੋਰ ਮੈਂਬਰ ਸਾਹਿਬ ਅਤੇ ਹੋਰ ਕਲੱਬਾਂ ਦੇ ਮੈਂਬਰ ਵੀ ਇੱਥੇ ਪਹੁੰਚੇ ਹਨ। ਸਪੈਸ਼ਲ ਅੱਜ ਇਹਨਾਂ ਵੱਲੋਂ ਇੱਕ ਹੋਰ ਸੇਵਾ ਕੀਤੀ ਗਈ ਹੈ। ਟ੍ਰੇਨਾਂ ਵਿੱਚ ਬਕਾਇਦਾ ਇਹਨਾਂ ਵੱਲੋਂ ਪਾਣੀ ਪਿਆ ਗਿਆ। ਸਾਡੀ ਗੱਲਬਾਤ ਮੁਸਾਫਰਾਂ ਨਾਲ ਵੀ ਹੋਈ ਹੈ ਜਿਨ੍ਹਾਂ ਛੋਟੇ ਛੋਟੇ ਬੱਚੇ ਹਨ। ਇੱਕ ਮੁਸਾਫਰ ਨੇ ਇੱਥੋਂ ਤੱਕ ਕਿਹਾ ਕਿ ਮੇਰੇ ਕੋਲ ਪਾਣੀ ਨਹੀਂ ਸੀ, ਛੋਟਾ ਬੱਚਾ ਪਾਣੀ ਮੰਗ ਰਿਹਾ ਸੀ, ਮੈਂ ਅਜੇ ਉਤਰਨ ਵਾਲਾ ਸੀ ਕਿ ਪਾਣੀ ਦੀ ਬੋਤਲ ਖਰੀਦੀ ਜਾਵੇ, ਪਰ ਉਸ ਤੋਂ ਪਹਿਲਾਂ ਹੀ ਕਿਸੇ ਕਲੱਬ ਦੇ ਮੈਂਬਰ ਕੋਲ, ਜਾਣਦੇ ਨਹੀਂ ਇਹਨਾਂ ਨੂੰ, ਸਹਾਰਾ ਕਲੱਬ ਦੇ ਮੈਂਬਰ ਉੱਥੇ ਆਉਂਦੇ ਹਨ ਤੇ ਪਾਣੀ ਦੀ ਬੋਤਲ ਭਰਦੇ ਹਨ। ਕਿੱਡਾ ਵੱਡਾ ਇੱਕ ਸੇਵਾ ਦਾ ਕੰਮ ਹੈ। ਖੁਸ਼ ਹੋ ਕੇ ਗਏ ਨੇ, ਪਠਾਨਕੋਟ ਗਏ ਨੇ। ਆਓ ਉਸ ਤੋਂ ਪਹਿਲਾਂ ਗੱਲਬਾਤ ਕਰਦੇ ਹਾਂ ਜਿਹੜਾ ਸ਼ਬੀਲ ਇੰਚਾਰਜ ਨੇ। ਸਤਿ ਸ਼੍ਰੀ ਅਕਾਲ ਭਾਜੀ, ਕੀ ਨਾਮ ਜੀ?
Shivlal Sharma, ਛਬੀਲ ਇੰਚਾਰਜ, ਸਹਾਰਾ ਕਲੱਬ।
ਸ਼ਿਵਲਾਲ ਜੀ, ਸਭ ਤੋਂ ਪਹਿਲਾਂ ਇਹ ਜਾਣਕਾਰੀ ਦੇ ਦਈਏ ਕਿ ਕਿੰਨੀ ਤਰੀਕ ਤੋਂ ਇਹ ਛਬੀਲ ਸ਼ੁਰੂ ਹੁੰਦੀ ਹੈ ਗਰਮੀਆਂ 'ਚ, ਕਿੰਨੀ ਤਰੀਕ ਤੱਕ ਚੱਲਦੀ ਹੈ, ਕਿੰਨੇ ਮਹੀਨੇ ਚੱਲਦੀ ਹੈ?
ਅਪ੍ਰੈਲ ਮਹੀਨੇ 'ਚ ਸਟਾਰਟ 'ਚ ਸ਼ੁਰੂ ਕਰ ਦਿੰਦੇ ਹਾਂ ਅਤੇ ਇਹ ਸਤੰਬਰ ਤੱਕ ਚੱਲਦੀ ਹੈ।
ਇਹ ਜਿਹੜਾ ਆਈਡੀਆ ਆਇਆ ਕਿ ਪਾਣੀ ਪਿਆਉਣਾ, ਸਟੇਸ਼ਨ ਤੇ ਪਿਆਉਣਾ ਤੇ ਬੱਸ ਸਟੈਂਡ ਵੀ ਚੱਲਦੀ ਹੈ, ਇਹ ਪਾਣੀ ਪਿਆਉਣ ਦਾ ਆਈਡੀਆ ਕਿੱਥੋਂ ਆਇਆ? ਸਭ ਤੋਂ ਵੱਡਾ ਪੁੰਨ ਗਰਮੀ 'ਚ ਇਹੀ ਹੁੰਦਾ ਕਿਸੇ ਨੂੰ ਠੰਡਾ ਪਾਣੀ ਪਿਆ ਰਹੀ ਹੈ।
ਇਹ ਆਈਡੀਆ ਕਾ ਸਾਹਿਬ ਦਾ ਸੀ। ਇੱਕ ਵਾਰ ਇਹ ਬ- ਬੱਸ 'ਚ ਜਾ ਰਹੇ ਸੀ ਅੰਮ੍ਰਿਤਸਰ ਅਤੇ ਇੱਕ ਬੱਚਾ ਵਿਲਕ ਰਿਹਾ ਸੀ ਬੱਸ ਦੇ ਵਿੱਚ, ਉਹਨੂੰ ਪਾਣੀ ਨਹੀਂ ਸੀ ਮਿਲ ਰਿਹਾ। ਅਲੱਗ-ਅਲੱਗ ਤਰ੍ਹਾਂ ਪਾਪੜ ਵੇਲੇ ਪਰ ਪਾਣੀ ਨਾ ਮਿਲਿਆ ਅਤੇ ਕਾ ਸਾਹਿਬ ਨੇ ਆ ਕੇ ਇੱਥੇ ਅਤੇ ਇਹ ਗੱਲ ਜਿਹੜੀ ਆ ਦੱਸੀ ਅਤੇ ਉਹਦੇ ਤੋਂ ਬਾਅਦ ਇਹ ਜਿਹੜਾ ਪਾਣੀ ਦਾ ਪ੍ਰੋਗਰਾਮ ਆ, ਇਹਨੂੰ ਉਲੀਕਿਆ ਗਿਆ।
ਸਵੇਰੇ ਕਿੰਨੇ ਵਜੇ ਸ਼ੁਰੂ ਹੋ ਜਾਂਦੀ ਹੈ ਸੇਵਾ ਇਹ ਤੇ ਸ਼ਾਮ ਨੂੰ ਕਿੰਨੇ ਵਜੇ ਤੱਕ ਸਟੇਸ਼ਨ ਤੇ ਸੇਵਾ ਚੱਲਦੀ ਹੈ?
ਸਟੇਸ਼ਨ 'ਤੇ ਨੌ ਵਜੇ ਤੋਂ ਲੈ ਕੇ ਸਾਢੇ ਸੱਤ ਵਜੇ ਤੱਕ।
ਕਿੰਨੀ ਕੁ ਇੱਥੇ ਆ ਕੇ ਜਿਹੜੇ ਤੁਹਾਡੇ ਮੈਂਬਰ ਨੇ ਉਹ ਸੇਵਾ ਕਰਦੇ ਕਰਦੇ ਨੇ, ਕੁਝ ਮੁਲਾਜ਼ਮ ਵੀ ਰੱਖੇ ਆ ਤੁਸੀਂ, ਇਹ ਤਨਖਾਹ ਤੇ ਨੇ ਬੀਬੀਆਂ ਜਿਹੜੇ ਭਾਂਡੇ ਮਾਂਜ ਰਹੀਆਂ, ਮੁਲਾਜ਼ਮ ਕਿੰਨੀ ਕੁ ਤੁਹਾਡੇ ਜਿਹੜੇ ਵਰਕਰ ਆਉਂਦੇ ਆ, ਮੈਂਬਰ ਆਉਂਦੇ ਆ, ਕਿੰਨੀ ਕੁ ਸੇਵਾ ਕਰਕੇ ਜਾਂਦੇ ਆ, ਡਿਊਟੀ ਲਾਈ ਹੈ?
ਹਾਂਜੀ ਹਾਂਜੀ। ਨਹੀਂ ਜੀ, ਆਪਣੇ ਆਪ ਹੀ ਆਪਣੀ ਮਰਜ਼ੀ ਨਾਲ ਜਿਹਦੇ ਕੋਲ ਜਦੋਂ ਟਾਈਮ ਹੁੰਦਾ ਉਹ ਆ ਕੇ ਸਟੇਸ਼ਨ 'ਤੇ ਸੇਵਾ ਕਰਦਾ ਜੀ।
ਅੱਜ ਅਸੀਂ ਵੱਖ-ਵੱਖ ਮੁਸਾਫਰਾਂ ਦੇ ਵਿਊ ਲਏ ਆ। ਇੱਕ ਮੁਸਾਫਰ ਨੇ ਇੱਥੇ ਤੱਕ ਕਿਹਾ ਕਿ ਮੇਰਾ ਛੋਟਾ ਬੱਚਾ ਸੀ ਤੇ ਪਾਣੀ ਸਾਡੇ ਕੋਲ ਖਤਮ ਹੋ ਗਿਆ ਸੀ, ਹੋਰ ਸਟੇਸ਼ਨਾਂ ਤੇ ਪਾਣੀ ਦੀਆਂ ਬੋਤਲਾਂ ਮੁੱਲ ਮਿਲਦੀਆਂ, ਮੈਂ ਲੈਣ ਚੱਲਿਆ ਸੀ ਤੇ ਕਲੱਬ ਦੇ ਮੈਂਬਰ ਆਏ, ਉਹਨਾਂ ਆਪਣੇ ਆਪ ਹੀ ਬੋਤਲ ਭਰਤੀ ਤੇ ਸਾਨੂੰ ਤੇ ਬੜੀ ਖੁਸ਼ੀ ਹੋਈ ਹੈ ਕਿ ਛੋਟਾ ਜਿਹਾ ਬੱਚਾ ਜਿਹੜਾ ਉਹ ਵੀ ਖੁਸ਼ ਹੋਇਆ। ਇੱਦਾਂ ਦੇ ਜਦੋਂ ਵਿਊ ਮਿਲਦੇ ਆ ਖਾਸ ਕਰਕੇ ਸੰਗਤ ਦੇ, ਮੁਸਾਫਰਾਂ ਦੇ, ਫਿਰ ਕਿੱਦਾਂ ਦਾ ਮਹਿਸੂਸ ਹੁੰਦਾ?
ਬਹੁਤ ਵਧੀਆ ਮਹਿਸੂਸ ਹੁੰਦਾ ਜੀ, ਜਦੋਂ ਤਿਹਾਏ ਨੂੰ ਪਾਣੀ ਮਿਲ ਜਾਵੇ ਅਤੇ ਉਹ ਸਭ ਤੋਂ ਵਧੀਆ ਚੀਜ਼ ਹੈ ਅਤੇ ਉਹ ਅਸੀਸਾਂ ਵੀ ਦਿੰਦੇ ਨੇ ਲੋਕ। ਅਤੇ ਅੱਜ ਇਸੇ ਕੜੀ ਵਿੱਚ ਸਾਡੇ ਨਾਲ ਦ੍ਰਿਸ਼ਟੀ ਕਲੱਬ ਦੇ ਸ- ਆਏ ਨੇ ਸੇਵਾਦਾਰ, ਉਹਨਾਂ ਨੇ ਵੀ ਰੱਜ ਕੇ ਸੇਵਾ ਕੀਤੀ ਹੈ ਅਤੇ ਲੋਕ ਖੁਸ਼ ਹੋ ਕੇ ਗਏ ਨੇ ਇਸ ਪ੍ਰੋਜੈਕਟ ਤੋਂ।
ਜੇ ਸਹਾਰਾ ਕਲੱਬ ਵੇਖੀਏ ਤਾਂ ਵੱਖ-ਵੱਖ ਉਦਯੋਗਪਤੀ, ਰਿਟਾਇਰਡ ਅਫਸਰ, ਕੋਈ ਮੌਜੂਦਾ ਅਫਸਰ ਵੀ, ਕੋਈ ਟੀਚਰ ਵੀ, ਵੱਖ-ਵੱਖ ਡਿਪਾਰਟਮੈਂਟ ਦੇ ਸਾਰੇ ਜੋ ਵੀ ਹੈਗੇ ਨੇ ਮੈਂਬਰ ਇੱਥੇ ਆ ਕੇ ਸੇਵਾ ਕਰਦੇ ਨੇ। ਜਦੋਂ ਸਾਰੇ ਇੱਕ ਹੋ ਕੇ ਸੇਵਾ ਕਰਦੇ, ਫਿਰ ਕਿੱਦਾਂ ਲੱਗਦਾ? ਤੁਸੀਂ ਇੰਚਾਰਜ ਹੋ, ਤੁਹਾਡੇ ਅੰਡਰ ਜਦੋਂ ਆ ਕੇ ਸੇਵਾ ਸਾਰੇ ਕਰਦੇ ਆ, ਇੱਕੋ ਹੀ ਸੋਚ ਹੋ ਜਾਂਦੀ ਹੈ, ਕਿੱਦਾਂ ਲੱਗਦਾ ਤੁਹਾਨੂੰ?
ਨਹੀਂ, ਬਹੁਤ ਵਧੀਆ ਲੱਗਦਾ ਜੀ। ਇੱਥੇ ਕੋਈ ਕੋਈ ਵੱਡਾ ਕੋਈ ਅਫਸਰ ਆ, ਕੋਈ ਜਿਸ ਤਰ੍ਹਾਂ ਦਾ ਮਰਜ਼ੀ ਆ, ਇੱਥੇ ਅਫਸਰੀ ਨਹੀਂ ਹੁੰਦੀ। ਇੱਥੇ ਇੱਕ ਸੇਵਾਦਾਰ ਦੇ ਤੌਰ 'ਤੇ ਅਸੀਂ ਸਾਰੇ ਇਹ ਕੰਮ ਕਰਦੇ ਹਾਂ, ਪਾਣੀ ਪਿਆਉਂਦੇ ਹਾਂ ਅਤੇ ਵਧੀਆ ਲੱਗਦਾ, ਪਾਣੀ ਪਿਆ ਕੇ ਵਧੀਆ ਲੱਗਦਾ ਅਤੇ ਸਾਰੇ ਕ ਜਿਹੜੇ ਮੈਂਬਰਾਂ ਨੇ ਬੜੇ ਖੁਸ਼ ਹੁੰਦੇ ਨੇ।
ਪੂਰਾ ਪੰਜਾਬ ਵੇਖੀਏ ਤਾਂ ਮੈਂ ਕਹਿ ਸਕਦਾ ਵਾਹਦ ਬਟਾਲਾ ਸਟੇਸ਼ਨ ਇਹੋ ਜਿਹਾ ਜਿੱਥੇ ਪਾਣੀ ਪਿਆਇਆ ਜਾਂਦਾ ਹੈ। ਕੀ ਮੈਸੇਜ ਦੇਣਾ ਚਾਹੁੰਦੇ ਹੋ ਸਮੁੱਚੀ ਪੰਜਾਬ ਦੀ ਸੰਗਤ ਨੂੰ ਜਾਂ ਜਿਹੜੇ ਪੂਰੇ ਭਾਰਤ ਤੋਂ ਆ ਕੇ ਇੱਥੇ ਲੰਘਦੇ ਇੱਥੋਂ ਤੇ ਪਾਣੀ ਪੀ ਕੇ ਜਾਂਦੇ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਲੋਕਾਂ ਨੂੰ ਇਹੋ ਹੀ ਦੇਣਾ ਚਾਹੁੰਦੇ ਹਾਂ ਕਿ ਜੇ ਜਿਹੜਾ ਵੀ ਕੋਈ ਸੇਵਾ ਕਰ ਸਕਦਾ ਉਹ ਆ ਕੇ ਅਤੇ ਆਪਣਾ ਟਾਈਮ ਕੱਢ ਕੇ ਅਤੇ ਇੱਥੇ ਸੇਵਾ ਕਰ ਸਕਦਾ ਅਤੇ ਲੋਕਾਂ ਦੀ ਪਿਆਸ ਨੂੰ ਬੁਝਾਇਆ ਜਾ ਸਕਦਾ।
ਸਾਡੇ ਨਾਲ ਹੋਰ ਇੱਕ ਸਮਾਜ ਸੇਵੀ ਸੰਸਥਾ ਇੱਥੇ ਜੁੜੀ ਹੈ, ਦ੍ਰਿਸ਼ਟੀ। ਕੀ ਕਹਿਣਾ ਚਾਹੁੰਦੇ ਭਾਜੀ, ਸ਼ੁਭ ਨਾਮ ਕੀ ਹੈ?
ਮੇਰਾ ਨਾਮ ਵਿਸ਼ਾਲ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ, ਇਹ ਜਿਹੜੀ ਸੇਵਾ ਚੱਲ ਰਹੀ ਹੈ, ਤੁਸੀਂ ਵੀ ਆ ਕੇ ਸਹਿਯੋਗ ਦਿੰਦੇ ਹੋ, ਮਾਨਵਤਾ ਦੀ ਸਭ ਤੋਂ ਵੱਡੀ ਸੇਵਾ ਇਹ, ਗਰਮੀ ਤਪਦੀ ਹੋਵੇ ਇਹਨੂੰ ਪਾਣੀ ਠੰਡਾ ਪੀਣ ਨੂੰ ਮਿਲ ਜੇ, ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਭਾਜੀ, ਜਿਸ ਤਰ੍ਹਾਂ ਤੁਸੀਂ ਦੇਖਦੇ ਹੋ ਗਰਮੀ ਬਹੁਤ ਵੱਧ ਚੁੱਕੀ ਆ, ਜੇਠ ਦਾ ਮਹੀਨਾ ਚੜ੍ਹ ਗਿਆ, ਪੂਰੀ ਧੁੱਪ ਆ, ਪੂਰਾ ਬਤਾਲੀ ਡਿਗਰੀ ਟੈਂਪਰੇਚਰ ਹੋ ਗਿਆ। ਤੇ ਸਾਨੂੰ ਸਹਾਰਾ ਕਲੱਬ ਬੜਾ ਪੁਰਾਣਾ ਇਸ ਕੰਮ ਨੂੰ ਲੱਗਾ ਦਾ ਜੀ। ਦੇਖੋ, ਅਸੀਂ ਹਰ ਸਾਲ ਸਾਨੂੰ ਬੁਲਾਉਂਦੇ, ਅਸੀਂ ਸੇਵਾ ਕਰਨ ਆਉਂਦੇ ਹਾਂ। ਸਾਰੇ ਕਲੱਬ ਦੇ ਮੈਂਬਰਸ, ਦ੍ਰਿਸ਼ਟੀ ਕਲੱਬ ਦੇ ਸਾਰੇ ਮੈਂਬਰਸ ਆਲ ਸਾਰੇ ਹੈਗੇ ਆ ਆਪਾਂ, ਸਾਡੇ ਰਮਨ ਗੁਪਤਾ ਜੀ ਪ੍ਰਧਾਨ। ਤੇ ਸਾਨੂੰ ਬਹੁਤ ਵਧੀਆ ਲੱਗਦਾ, ਸਾਡੇ ਮਨ ਨੂੰ ਬਹੁਤ ਸਕੂਨ ਮਿਲਦਾ ਕਿ ਜਦੋਂ ਅਸੀਂ ਇਹ ਜਲ ਸੇਵਾ ਕਰਦੇ ਹਾਂ, ਕਿਸੇ ਨੂੰ ਜਲ ਪਿਆਉਂਦੇ ਹਾਂ, ਕਿਸੇ ਬੱਚੇ ਨੂੰ, ਕਿਸੇ ਮਾਤਾ ਜੀ ਨੂੰ, ਆਪਣੇ ਭਰਾਵਾਂ ਨੂੰ, ਤੇ ਉਹਨਾਂ ਦੀ ਆਤਮਾ ਨੂੰ ਜਦੋਂ ਸ਼ਾਂਤੀ ਮਿਲਦੀ। ਜਲ ਐਸੀ ਚੀਜ਼ ਹੈ, ਜਦੋਂ ਠੰਡਾ ਜਲ ਅੰਦਰ ਜਾਂਦਾ ਸਰੀਰ ਦੇ ਤੇ ਉਹਦੀ ਆਤਮਾ 'ਚ ਤ੍ਰਿਸ਼ਨਾ ਜਿਹੜੀ ਮਤਲਬ ਬੁੱਝਦੀ ਹੈ ਤੇ ਉਹਦੇ ਮਨ 'ਚੋਂ ਮਤਲਬ ਅਸੀਸਾਂ ਹੀ ਨਿਕਲਦੀਆਂ ਕਿ ਵਾਕਈ, ਔਰ ਸਾਨੂੰ ਬਹੁਤ ਵਧੀਆ ਲੱਗਦਾ ਹੈ ਕੰਮ ਕਰਕੇ।
ਪਰ ਇਹ ਜਲ ਦੇ ਨਾਲ ਜਿਹੜਾ ਹੁਣ ਵੱਡਾ ਇੱਕ ਮੁਸ਼ਕਲ ਆ ਰਹੀ ਹੈ ਕਿ ਲੋਕ ਰੁੱਖ ਬਹੁਤ ਕੱਟ ਰਹੇ ਆ। ਹਾਲਾਂਕਿ ਸਰਕਾਰਾਂ ਕਹਿ ਰਹੀਆਂ, ਸਮਾਜ ਸੇਵੀ ਸੰਸਥਾ ਕਹਿ ਰਹੀਆਂ ਕਿ ਰੁੱਖ ਲਗਾਉਣੇ ਚਾਹੀਦੇ ਆ, ਪਰ ਅਜੇ ਵੀ ਉਸ ਲੈਵਲ ਤੋਂ ਰੁੱਖ ਲੱਗੇ ਨਹੀਂ, ਜੇ ਲੱਗਦੇ ਆ ਤੇ ਉਹ ਬਚਾਏ ਨਹੀਂ ਜਾਂਦੇ।
ਹਾਂਜੀ ਹਾਂਜੀ,
ਇਹ ਵੀ ਥੋੜ੍ਹਾ ਮੈਸੇਜ ਕੀ ਦੇਣਾ ਚਾਹੁੰਦੇ ਹੋ ਆਪਣੇ ਵੱਲੋਂ, ਆਪਣੇ ਕਲੱਬ ਵੱਲੋਂ?
ਬਿਲਕੁਲ ਭਾਜੀ, ਇਹ ਵੀ ਬੜੀ ਦੇਰ ਦਾ ਉਪਰਾਲਾ ਚੱਲ ਰਿਹਾ ਸਰਕਾਰ ਵੱਲੋਂ ਵੀ। ਸਰਕਾਰ ਫ੍ਰੀ ਪੌਦੇ ਵੀ ਪ੍ਰੋਵਾਈਡ ਕਰਾ ਰਹੀ ਹੈ ਕਿ ਹਰ ਘਰ ਵਿੱਚ ਇੱਕ ਪੌਦਾ ਲਗਾਇਆ ਜਾਏ ਇੱਕ, ਜਿਹਦੇ ਨਾਲ ਕਿ ਸਾਡਾ ਇੱਕ ਤਾਂ ਟੈਂਪਰੇਚਰ ਘਟੂਗਾ, ਕੁਝ ਮਤਲਬ ਜ਼ਿਆਦਾ ਸਾਡਾ ਪੋਲਿਊਸ਼ਨ ਬਹੁਤ ਵੱਧ ਚੁੱਕਾ ਦਾ ਵਾ। ਪੋਲਿਊਸ਼ਨ ਨੂੰ ਮੱਦੇਨਜ਼ਰ ਰੱਖਦੇ ਵੀ ਅਸੀਂ ਚਾਹੁੰਦੇ ਹਾਂ ਕਿ ਸਾਰੇ ਜਣੇ ਇੱਕ ਰੁੱਖ ਜ਼ਰੂਰ ਲਗਾਉਣ।
ਭਾਜੀ, ਗਾਣਾ ਇੱਕ ਬੜਾ ਫੇਮਸ ਹੈ, ਕਭੀ ਪਿਆਸੇ ਕੋ ਪਾਣੀ ਪਿਲਾਇਆ ਨਹੀਂ, ਬਾਅਦ ਅੰਮ੍ਰਿਤ ਪਿਲਾਣੇ ਕਾ ਕਿਆ ਫਾਇਦਾ। ਉਹ ਬੜੀ ਵੱਡੀ ਗੱਲ ਕਿ ਸ਼ਾਇਰ ਨੇ ਲਿਖੀ ਹੈ ਕਿ ਗਰਮੀ 'ਚ ਜੇ ਕਿਸੇ ਨੂੰ ਤੁਸੀਂ ਪਾਣੀ ਨਹੀਂ ਪਿਲਾ ਸਕਦੇ, ਉਸ ਤੋਂ ਬਾਅਦ ਜੋ ਟਾਈਮ ਲੰਘ ਜਾਂਦਾ ਫਿਰ ਅੰਮ੍ਰਿਤ ਵੀ ਪਿਲਾ ਦਿਓ ਤੇ ਉਹ ਵੀ ਉਹ ਗੱਲ ਨਹੀਂ ਬਣਦੀ। ਅੱਜ ਜਦੋਂ ਪਾਣੀ ਪਿਲਾ ਰਹੇ ਸੀ, ਅਸੀਂ ਵਿਊ ਸੁਣੇ ਆ ਮੁਸਾਫਰਾਂ ਦੇ, ਬੜੇ ਖੁਸ਼ ਹੋਏ ਨੇ, ਖਾਸ ਕਰਕੇ ਪਰਿਵਾਰਾਂ ਵਾਲੇ, ਬੱਚਿਆਂ ਵਾਲੇ। ਕੀ ਕਹਿਣਾ ਚਾਹੁੰਦੇ ਹੋ, ਨਾਮ ਦੱਸ ਦਿਓ।
ਤੇਜਵੀਰ ਸਿੰਘ ਸਹਾਰਾ ਕਲੱਬ ਤੋਂ। ਅ, ਕਾਫੀ ਲੰਬੇ ਸਮੇਂ ਤੋਂ ਸਹਾਰਾ ਕਲੱਬ ਇੱਕ ਅੱਛੀ ਸੇਵਾ ਕਰ ਰਿਹਾ, ਇਹਦੇ ਬਾਰੇ ਕੋਈ ਦੱਸਣ ਦੀ ਲੋੜ ਨਹੀਂ ਹੈਗੀ। ਉਹ ਧੰਨਵਾਦ ਕਰਦਾ ਅੱਜ ਦ੍ਰਿਸ਼ਟੀ ਕਲੱਬ ਦਾ ਕਿ ਅੱਜ ਉਹਨਾਂ ਨੇ ਬੜਾ ਅੱਛਾ ਉਪਰਾਲਾ ਕੀਤਾ ਔਰ ਰਮਨ ਉਹਨਾਂ ਦੇ ਪ੍ਰਧਾਨ ਜੀ ਦੇ ਰਹਿਨੁਮਾਈ ਹੇਠ ਉਹਨਾਂ ਨੇ ਆ ਕੇ ਤੇ ਸੇਵਾ ਕੀਤੀ ਹੈ। ਬਾਕੀ ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਤ ਪ੍ਰਭ ਸੁਆਮੀ। ਸੇਵਾ ਕਰਨੀ ਮਤਲਬ ਇੱਕ ਮਨ ਦੀ ਆਪਣੀ ਇੱਛਾ ਹੈਗੀ ਹੈ। ਅਗਰ ਕੋਈ ਸੱਚਾ ਮਨ ਹੋ ਜਾਂਦਾ ਹੈ, ਤਾਂ ਉਹ ਸੇਵਾ ਵੱਲ ਤੁਰ ਪੈਂਦਾ ਹੈ। ਸੋ ਸੇਵਾ ਮਤਲਬ ਬੇਸਿਕਲੀ ਇੱਕ ਮਨ ਦੀ ਆਪਣੀ ਅੰਦਰੋਂ ਇੱਕ ਚੀਜ਼ ਫੁੱਟਦੀ ਹੈ। ਪਰਮਾਤਮਾ ਦੀ ਕਿਰਪਾ ਤੋਂ ਬਿਨਾਂ ਸੇਵਾ ਨਹੀਂ ਹੋ ਸਕਦੀ। ਸੋ ਬਾਕੀ ਠੀਕ ਹੈ, ਮਨ ਮਤਲਬ ਸ਼ਾਂਤ ਹੁੰਦਾ ਔਰ ਠੰਡਾ ਪਾਣੀ ਪੀ ਕੇ ਵੀ ਤਨ ਵੀ ਸ਼ਾਂਤ ਹੁੰਦਾ। ਸੋ ਇਹ ਅੱਛੀ ਗੱਲ ਹੈਗੀ ਹੈ, ਸੇਵਾ ਕਰਨੀ ਚਾਹੀਦੀ ਹੈ। ਮਨੁੱਖ ਦਾ ਪਹਿਲਾ ਧਰਮ ਸੇਵਾ ਕਰਨਾ ਹੀ ਹੈ।
ਭਾਜੀ, ਕੀ ਕਹਿਣਾ ਚਾਹੁੰਦੇ ਹੋ? ਮੁਸਾਫਰ ਕਹਿੰਦੇ ਆ ਕਿ ਬਾਕੀ ਸਟੇਸ਼ਨਾਂ 'ਤੇ ਜਾਈਦਾ, ਪਾਣੀ ਦੀਆਂ ਬੋਤਲਾਂ ਜਾਂ ਪਾਣੀ ਦਾ ਗਲਾਸ ਵੀ ਕਹਿੰਦੇ ਲਈਏ ਤੇ ਪੰਜ ਦਸ ਰੁਪਏ ਦਾ ਦਿੰਦੇ ਆ, ਪਰ ਜਦੋਂ ਇੱਥੇ ਆਈਦਾ ਤੇ ਵੇਖੀਦਾ ਕਿ ਆ ਕੇ ਅੰਦਰ ਹੀ ਬੋਤਲਾਂ ਭਰ ਜਾਂਦੇ, ਅੰਦਰ ਹੀ ਆ ਕੇ ਪਾਣੀ ਪਿਆਉਂਦੇ ਆ ਤੇ ਸਾਨੂੰ ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ।
ਇਹ ਜੀ ਸਾਰੀ ਦੇਣ ਜਿਹੜੀ ਹੈ ਸਹਾਰਾ ਕਲੱਬ ਦੀ ਦੇਣ ਆ, ਕਿਉਂਕਿ ਇਹਨਾਂ ਨੇ ਸ਼ੁਰੂ ਤੋਂ ਹੀ ਸ਼ਹਿਰ ਦੇ ਪ੍ਰਤੀ ਇਹ ਰੱਖਿਆ ਆ ਕਿ ਜਿੱਥੇ ਵੀ ਕੋਈ ਮੁਸ਼ਕਲ ਆ, ਖੁਸ਼ੀ ਦਾ ਤਾਂ ਮੈਨੂੰ ਪਤਾ ਨਹੀਂ, ਪਰ ਗਮੀ 'ਚ ਜਿੱਥੇ ਕਿਤੇ ਮੁਸ਼ਕਲ ਆ, ਸਭ ਤੋਂ ਅੱਗੇ, ਅੱਜ ਤੱਕ ਮੈਂ ਇੰਨੇ ਕਲੱਬਾਂ ਨੂੰ ਵੇਖਿਆ, ਸਭ ਤੋਂ ਪਹਿਲਾਂ ਸਹਾਰਾ ਕਲੱਬ ਅੱਗੇ ਹਾਜ਼ਰ ਹੋਇਆ ਹੁੰਦਾ ਜੀ। ਅਤੇ ਇਹ ਇਹ ਵੀ ਇਹਨਾਂ ਦੀ ਦੇਣ ਹੀ ਆ, ਚੰਗੀ ਸੋਚ ਦਾ ਪ੍ਰਤੀਕ ਆ ਪਾਣੀ ਨੂੰ ਬਚਾਉਣਾ ਅਤੇ ਪਾਣੀ ਪਿਆਉਣਾ। ਇਹ ਦੋਨੋਂ ਹੀ ਜਿਹੜੇ ਕੰਮ ਆ ਇਹ ਸਹਾਰਾ ਕਲੱਬ ਕਰ ਰਿਹਾ ਆ। ਪਾਣੀ ਬਚਾਉਂਦੇ, ਜਿੱਥੇ ਕਿਤੇ ਵੇਸਟੇਜ ਹੁੰਦੀ ਆ ਉੱਥੇ ਲੋਕਾਂ ਨੂੰ ਜਾ ਕੇ ਅਵੇਅਰ ਕਰਦੇ ਆ ਘਰ ਸਾਹਿਬ, ਇਹਨਾਂ ਦੀ ਟੀਮ ਦੇ ਮੈਂਬਰ, ਕਿ ਨਾ ਕਰੋ ਵੇਸਟੇਜ, ਨਾ ਕਰੋ, ਪਾਣੀ ਦੀ ਕੋਈ ਵੇਸਟੇਜ ਨਾ ਕਰੋ। ਅਤੇ ਜਿੱਥੇ ਪਿਆਉਣ ਦੀ ਲੋੜ ਆ ਉੱਥੇ ਫਿਰ ਤੁਹਾਡੇ ਸਾਹਮਣੇ ਹੀ ਮਿਸਾਲ ਹੀ ਆ ਇਹ ਕਿ ਜੇ ਪੂਰੇ ਹਿੰਦੁਸਤਾਨ ਦੇ ਵਿੱਚ ਕਿਸੇ ਸਟੇਸ਼ਨ 'ਤੇ ਨਹੀਂ ਤੇ ਇੱਕ ਬਟਾਲਾ ਹੀ ਸੀ- ਸੀ- ਇੱਥੋਂ ਪੰਜ- ਇੱਥੋਂ ਇਹ ਵੀ ਸਾਬਤ ਹੁੰਦਾ ਕਿ ਪੰਜਾਬੀਆਂ ਦਾ ਦ ਲੱਗਦਾ ਆ ਕਿ ਵਾਕਿਆ ਹੀ ਦਿਲ ਦਰਿਆ ਆ, ਲੰਗਰ ਪ੍ਰਤੀ ਉਹਨਾਂ ਦਾ ਉਤਸ਼ਾਹ ਆ। ਇਹ ਸਾਰਾ ਘਰ ਸਹਾਰਾ ਕਲੱਬ ਪੈਦਾ ਕਰ ਰਿਹਾ, ਦੱਸ ਰਿਹਾ, ਤੁਹਾਡੇ ਸਾਹਮਣੇ ਹੀ ਦੱਸ ਰਿਹਾ ਜੀ। ਹਾਂਜੀ।
ਗਰਮੀ ਕਾਫੀ ਵੱਧ ਰਹੀ ਹੈ, ਲੋਕਾਂ ਨੂੰ ਰੁੱਖ ਲਗਾਉਣ ਬਾਰੇ, ਪਾਣੀ ਪਿਆਉਣ ਬਾਰੇ ਜਾਂ ਵੱਖ-ਵੱਖ ਇੱਦਾਂ ਦੀਆਂ ਸੇਵਾਵਾਂ ਦੇਣ ਬਾਰੇ ਕੀ ਮੈਸੇਜ ਕਰਨਾ ਚਾਹੋਗੇ?
ਵੇਖੋ, ਰੁੱਖ ਤੇ ਹਰ ਸਾਲ ਹੀ ਬਹੁਤ ਸੰਸਥਾ ਲਾਉਂਦੀਆਂ ਆ। ਰੁੱਖ ਲਾਉਣ ਦਾ ਮਤਲਬ ਇਹ ਨਹੀਂ ਕਿ ਰੁੱਖ ਲਾ ਕੇ ਅਸੀਂ ਚੱਲ ਗਏ, ਉਸ ਤੋਂ ਬਾਅਦ ਉਹਦੀ ਦੇਖ ਰੇਖ ਕਰਨੀ ਪੈਂਦੀ ਆ। ਮਤਲਬ ਦੇਖ ਰੇਖ ਕਰਨ ਵਾਸਤੇ ਭਾਵੇਂ ਪੰਜ ਹੀ ਤੁਸੀਂ ਲਾਓ, ਹਾਂ ਆਪਣੇ ਲਾਗੇ ਲਾਓ, ਉਹਨਾਂ ਦੀ ਦੇਖ ਰੇਖ ਰੱਖੋ ਕਿ ਮੇਰੀ ਨਿਗਰਾਨੀ ਹੇਠ ਆ, ਤੇ ਵੇਖੋ ਫਿਰ ਤੇ ਬਚਦੇ ਆ। ਹੁਣ ਆਪਾਂ ਸੌ ਲਾ ਦਿੰਦੇ ਹਾਂ ਇਹਨਾਂ ਦੇ ਨਾਲ ਰਲ ਕੇ, ਮੈਂ ਵੀ ਸੰਸਥਾ ਦੇ ਨਾਲ ਲਾ ਲੈਣਾ, ਆਪਾਂ ਉੱਥੇ ਕਦੀ ਪਾਣੀ ਨਹੀਂ ਪਾਉਣ ਜਾਣਾ, ਨਾ ਵੇਖਣ ਜਾਣਾ ਆ, ਤੇ ਫਿਰ ਤੇ ਭਾਜੀ ਉਹ ਫਿਰ ਤਾਂ ਹੀ ਨਹੀਂ ਨਾ ਲੱਗਦੇ। ਹੁਣ ਮੈਂ ਇੱਕ ਨਿੱਕਾ ਜਿਹਾ ਹੀ ਸ਼ਖਸ ਆ, ਹਸੀ ਦੇ ਕੰਢੇ ਤੇ ਪਿਛਲੇ ਦਸ ਸਾਲਾਂ ਤੋਂ ਪਹਿਲਾਂ ਮੈਂ ਲਾਏ ਤੇ ਉਹ ਚਲੋ ਸੜਕ ਕਰਕੇ ਵੱਢੇ ਗਏ। ਦੁਬਾਰਾ ਇਸੇ ਸਾਲ ਛੇ ਮਹੀਨਿਆਂ ਦੇ ਵਿੱਚ ਤੁਸੀਂ ਜਾ ਕੇ ਨਜ਼ਰ ਮਾਰ ਸਕਦੇ, ਮੈਂ ਵੀਹ ਰੁੱਖ ਲਾਏ ਆ, ਵੀਹਾਂ ਨੂੰ ਹੀ ਸ਼ਾਮਾਂ ਨੂੰ ਮੈਂ ਪਾਣੀ ਪਾਉਂਦਾ। ਹੁਣ ਵੀ ਸਵੇਰੇ ਮੈਂ ਪਾਣੀ ਪਾ ਕੇ ਆਇਆ, ਇੱਕ ਇੱਕ ਬਾਲਟੀ ਪਾ ਕੇ ਆਇਆ, ਤੇ ਉਹ ਵੇਖੋ ਦਸ ਦਸ ਪੰਦਰਾਂ ਪੰਦਰਾਂ ਫੁੱਟ ਦੀਆਂ ਧਰੇਕਾਂ ਹੋ ਵੀ ਗਈਆਂ। ਸਿਰਫ ਇਹ ਆ ਕਿ ਹਰ ਬੰਦੇ ਨੂੰ ਆਪਣਾ ਫਰਜ਼ ਸਮਝਣਾ ਚਾਹੀਦਾ ਆ ਇਨਸਾਨੀਅਤ ਨਾਲ, ਤੇ ਇਹ ਅਸੀਂ ਆਪਣਾ ਫਰਜ਼ ਨਹੀਂ ਨਾ ਸਮਝਦੇ, ਇਹ ਸਮਝੋ ਕਿ ਅਗਲੀ ਅਸੀਂ ਪੀੜ੍ਹੀ ਦਾ ਸੁਧਾਰ ਕਰਕੇ ਜਾਣਾ ਆ, ਕਿ ਜਿਹੜੇ ਅਸੀਂ ਰੁੱਖ ਲਾਉਣੇ ਆ, ਪਾਣੀ ਬਚਾਉਣਾ ਆ, ਇਹ ਅਗਲੀ ਪੀੜ੍ਹੀ ਦਾ ਅਸੀਂ ਸੁਧਾਰ ਕਰਕੇ ਜਾਣਾ ਆ। ਉਹਦੇ ਵਾਸਤੇ ਇਹ ਜ਼ਰੂਰੀ ਆ ਸਾਨੂੰ ਕੰਮ।
ਇਹ ਸੀ ਜੀ ਸਹਾਰਾ ਕਲੱਬ ਬਟਾਲਾ ਤੇ ਦ੍ਰਿਸ਼ਟੀ ਕਲੱਬ ਬਟਾਲਾ। ਦੋਨਾਂ ਕਲੱਬਾਂ ਵੱਲੋਂ ਇੱਕੋ ਮੈਸੇਜ ਦਿੱਤਾ ਗਿਆ ਹੈ ਕਿ ਜਦੋਂ ਜਲ ਸੇਵਾ ਬੜੀ ਵੱਡੀ ਸੇਵਾ ਹੈ, ਪਰ ਮੌਜੂਦਾ ਸਮਾਂ ਵੇਖਦੇ ਹੋਏ ਰੁੱਖ ਜ਼ਰੂਰ ਲਗਾਓ ਤੇ ਲਗਾਓ ਨਹੀਂ, ਰੁੱਖਾਂ ਨੂੰ ਬਚਾਓ ਵੀ, ਤਾਂ ਕਿ ਨਵੀਂ ਪੀੜ੍ਹੀ ਨੂੰ ਬਚਾਇਆ ਜਾ ਸਕੇ। ਬਟਾਲੇ ਤੋਂ ਮੌਕੇ ਦੀਆਂ ਤਸਵੀਰਾਂ ਨਾਲ ਰਿੰਕੂ ਰਾਜਾ।
ਕਸ਼ਮੀਰ ਕੌਰ, ਪਠਾਨਕੋਟ ਜਾਣਾ। ਠੰਡਾ ਜਲ ਪਿਆਇਆ ਜਾਂਦਾ ਸਟੇਸ਼ਨ 'ਤੇ।
ਬਹੁਤ ਵਧੀਆ, ਦੁਨੀਆ ਵਾਸਤੇ ਬਹੁਤ ਅੱਛਾ ਕੰਮ ਕਰ ਰਹੇ ਨੇ। ਸਭ ਤੋਂ ਉੱਤਮ ਉੱਤਮ ਚੀਜ਼ ਹੈ ਜਲ। ਜਲ ਨਾਲ ਹੀ ਹਮਾਰਾ ਜੀਵਨ ਹੈ। ਇਹ ਟ੍ਰੇਨਾਂ ਦੇ ਵਿੱਚ ਵੀ ਪ੍ਰੋਵਾਈਡ ਕਰਵਾ ਰਹੇ ਨੇ ਪਾਣੀ, ਜਿਹੜੀਆਂ ਵੀ ਨਹੀਂ ਉਤਰ ਸਕਦੇ ਉਹਨਾਂ ਨੂੰ ਟ੍ਰੇਨਾਂ 'ਚ ਦੇ ਰਹੇ ਆ, ਬਾਹਰ ਵੀ ਕਰ ਰਹੇ ਨੇ। ਜਲ ਦੀ ਸੇਵਾ, ਬਹੁਤ ਸੇਵਾ ਹੋ।
ਪਾਣੀ ਤਾਂ ਬਹੁਤ ਵਧੀਆ ਸਰ, ਪਾਣੀ ਤੋਂ ਬਿਨਾਂ ਜ਼ਿੰਦਗੀ ਨਹੀਂ ਹੈਗੀ ਸਾਡੀ। ਜਿੱਦਾਂ ਹੁਣ ਸਾਡੀ ਬੋਟਲ ਘਰ ਰਹਿ ਗਈ ਸੀ, ਛੋਟਾ ਬੱਚਾ ਸੀ ਨਾਲ, ਯਕਦਮ ਮੈਂ ਥੱਲੇ ਉਤਰਨ ਲੱਗਾ ਸੀ ਪਾਣੀ ਬੋਟਲ ਲੈਣ ਵਾਸਤੇ, ਸਾਹਮਣੇ ਉਹਨਾਂ ਨੇ ਛਬੀਲ ਲਾਈ ਹੋਈ ਸੀ। ਬਹੁਤ ਵਧੀਆ ਚੀਜ਼ ਆ ਜਿਹੜਾ ਸਾਰਿਆਂ ਦੀ ਸੇਵਾ ਕਰਦੇ ਪਏ ਨੇ, ਧਰਮ ਦੀ ਸੇਵਾ, ਉੱਤਮ ਸੇਵਾ ਹੈਗੀ ਸਭ ਤੋਂ ਵੱਡੀ ਜਲ ਦੀ। ਮੈਂ ਕਾਫੀ ਟਰੈਵਲ ਕਰਦਾ, ਹੁਣ ਰੀਸੈਂਟਲੀ ਮੈਂ ਦਿੱਲੀ ਆਗਰੇ ਗਿਆ ਸੀ, ਬਟ ਉੱਥੇ ਕੋਈ ਵੀ ਇੱਦਾਂ ਦੀ ਸੁਵਿਧਾ ਨਹੀਂ ਗੀ। ਜ਼ਰੂਰੀ ਸਟੇਸ਼ਨਸ 'ਤੇ ਉੱਦਾਂ ਵੀ ਤੁਸੀਂ ਗਲਾਸ ਪਾਣੀ ਦਾ ਲੈਣਾ, ਪੰਜ ਰੁਪਏ ਦਾ ਗਲਾਸ ਦਿੰਦੇ ਆ। ਇਹ ਆਪਣਾ ਪੰਜਾਬ ਹੀ ਆ ਜਿੱਥੇ ਜਲ ਦੀ ਸੇਵਾ ਮਿਲ ਰਹੀ ਹੈ।